Naresh Dheegaan ਦੀ ਅਗਵਾਈ ਵਿੱਚ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਨਵੇਂ ਅਹੁਦੇਦਾਰਾਂ ਦੀ ਚੋਣ ਕੀਤੀ ਗਈ। ਇਸ ਮੌਕੇ ਤੇ ਵੀਰ ਸ਼ਰੇਸ਼ਟ Naresh Dheegaan ਵੱਲੋਂ ਨਵੀਂ ਬਣੀ ਟੀਮ ਨੂੰ ਵਧਾਈ ਦਿੱਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਕਰਮਚਾਰੀਆਂ ਦੀ ਭਲਾਈ ਲਈ ਕੰਮ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ, ਉਹਨਾਂ ਨੇ ਕਿਹਾ ਕਿ ਕੱਚੇ ਕਰਮਚਾਰੀਆਂ ਨੂੰ ਪੱਕੇ ਕਰਵਾਉਣ ਲਈ ਸੰਘਰਸ਼ ਵੀ ਕੀਤਾ ਜਾਵੇਗਾ। ਨਾਲ ਹੀ ਇਹ ਵੀ ਕਿਹਾ ਕਿ ਪਿਛਲੇ ਸਮੇਂ ਤੋਂ ਸਰਕਾਰ ਵੱਲੋਂ ਕਰਮਚਾਰੀਆਂ ਨੂੰ ਸਿਰਫ ਲਾਰੇ ਹੀ ਲਾਏ ਗਏ ਹਨ ਤੇ ਉਹਨਾਂ ਦੇ ਹੱਕਾਂ ਤੋਂ ਵਾਂਝਾ ਰੱਖਿਆ ਗਿਆ ਹੈ ਉਹਨਾਂ ਨੂੰ। ਤੁਹਾਨੂੰ ਦੱਸ ਦਈਏ, ਉਹਨਾਂ ਨੇ ਕਿਹਾ ਕਿ ਇਸ ਲਈ ਲੋੜ ਪੈਣ ਤੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਤਿੱਖਾ ਸੰਘਰਸ਼ ਜਿਹੜਾ ਹੈ ਉਹ ਜਾਰੀ ਰਹੇਗਾ।
ਤਾਂ ਸਭ ਤੋਂ ਪਹਿਲਾਂ ਨਗਰ ਨਿਗਮ ਕਰਮਚਾਰੀ ਯੂਨੀਅਨ ਦੀ ਜੋ ਚੋਣ ਹੋਈ ਹੈ, ਮੈਂ ਸਭ ਤੋਂ ਪਹਿਲਾਂ ਸਾਡੇ ਵੀਰ ਵਿੱਕੀ ਰੇਹਲਾ ਜੀ ਨੂੰ ਮੁਬਾਰਕਬਾਦ ਦਿੰਦਾ ਮੈਂ ਕਿ ਅੱਜ ਉਹਨਾਂ ਨੂੰ ਯੂਨੀਅਨ ਦਾ ਪ੍ਰਧਾਨ ਨਿਯੁਕਤ ਕੀਤਾ ਆ। ਉਹਨਾਂ ਦੇ ਨਾਲ ਟੀਮ ਜਿਹੜੀ ਹੈ ਬੜੀ ਸਟਰੋਂਗ, ਜਿਹੜੇ ਆ ਸੀਨੀਅਰ ਮੋਸਟ ਸਾਡੇ ਮੁਲਾਜ਼ਮ ਹੈ, ਉਹਨਾਂ ਨੂੰ ਨਾਲ ਲਾਇਆ ਵਾ ਵੀਰ ਪਿੰਕਾ ਚੰਡਾਲੀਆ ਜੀ, ਸੁਭਾਸ਼ ਸੋਟੇ ਜੀ, ਸੁਮਿਤ ਚੌਟਾਲਾ ਜੀ, ਵਰੁਣ ਰਾਜ ਜੀ। ਇਹ ਜਿਹੜੀ ਟੀਮ ਹੈ ਇਹ ਪੁਰਾਣੀ ਟੀਮ ਹੈ ਔਰ ਜਿਨ੍ਹਾਂ ਜਿਨ੍ਹਾਂ ਨੂੰ ਬੜਾ ਤਜਰਬਾ ਵਾ। ਇਹਨਾਂ ਦੇ ਨਾਲ ਵਾਈਸ ਚੇਅਰਮੈਨ ਦੋ ਲਾਏ ਆ ਅਸੀਂ, ਜਿਹਦੇ ਵਿੱਚ ਮਦਨ ਲਾਲ ਜੋਤ ਜੀ, ਨੀਰਜ ਸੁਭਾਊ ਜੀ ਅਤੇ ਲੀਗਲ ਐਡਵਾਈਜ਼ਰ ਵੀ ਅਸੀਂ ਐਡਵੋਕੇਟ ਅਰਜੁਨ ਧੀਗਾਂਨ ਜੀ ਨੂੰ ਲਾਇਆ ਵਾ, ਨਾਲ ਵਾਈਸ ਪ੍ਰਧਾਨ ਲਾਏ ਆ, ਇਹਨਾਂ ਦੇ ਸਕੱਤਰ ਲਾਏ ਆ, ਪ੍ਰਚਾਰ ਸਕੱਤਰ ਲਾਏ ਆ, ਤਾਂ ਜੋ ਜਿਹੜਾ ਕੰਮ ਹੈ ਬੜੀ ਤੇਜ਼ੀ ਨਾਲ ਹੋ ਸਕੇ। ਤਾਂ ਮੁਲਾਜ਼ਮਾਂ ਦੀ ਸਮੱਸਿਆਵਾਂ ਜਿਹੜੀਆਂ ਬਹੁਤ ਲੰਬੇ ਸਮੇਂ ਤੋਂ ਜੋ ਰੁਕੀਆਂ ਹੋਈਆਂ, ਮੈਂ ਆਸ ਕਰਦਾ ਵਾਂ ਕਿ ਸਾਰੇ ਵੀਰ ਮਿਲ ਕੇ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਾਉਣਗੇ ਔਰ ਜੋ ਲੰਬੇ ਸਮੇਂ ਤੋਂ ਜੋ ਇੱਕ ਕੀੜੀ ਦੀ ਚਾਲ ਜਿਹੜਾ ਨਗਰ ਨਿਗਮ ਲੁਧਿਆਣਾ ਕਾਰਪੋਰੇਸ਼ਨ ਦਾ ਜਿਹੜੇ ਆਫੀਸਰ ਹੈ ਉਹ ਇੱਕ ਕੀੜੀ ਦੀ ਚਾਲ ਚੱਲ ਰਹੇ ਆ ਔਰ ਮੁਲਾਜ਼ਮਾਂ ਦੀ ਸਮੱਸਿਆਵਾਂ ਜਿਹੜੀ ਉਵੇਂ ਦੇ ਉਵੇਂ ਖੜੀ ਰਹਿੰਦੀ ਆ। ਇਸ ਕਰਕੇ ਮੈਂ ਆਸ ਕਰਦਾ ਵਾਂ ਕਿ ਉਹਨਾਂ ਦੇ ਕੰਮ ਕਰਾਉਣ ਦੇ ਵਿੱਚ ਇਹ ਤੇਜ਼ੀ ਲਿਆਉਣਗੇ ਔਰ ਜਿਹੜੇ ਕੱਚੇ ਮੁਲਾਜ਼ਮ ਆ ਲੰਬੇ ਸਮੇਂ ਤੋਂ, ਜੋ ਕਿ ਸਰਕਾਰ ਨੇ ਵੀ ਪਿਛਲੇ ਦਿਨੀ ਵਿਸ਼ਵਾਸ ਦਿਵਾਇਆ ਸੀ ਸਾਰੇ ਮੁਲਾਜ਼ਮ ਪੱਕੇ ਕਰਾਂਗੇ, ਪਰ ਸਰਕਾਰ ਵੀ ਕਿਤੇ ਨਾ ਕਿਤੇ ਆਨਾਕਾਨੀ ਕਰ ਰਹੀ ਹੈ। ਇਸ ਕਰਕੇ ਅਸੀਂ ਸਰ ਤੁਹਾਡੇ ਮਾਧਿਅਮ ਤੋਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਲੋਕਲ ਬਾਡੀ ਮੰਤਰੀ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਉਹ ਮੁਲਾਜ਼ਮ ਹੈ ਇੱਥੇ ਹੀ ਓਵਰੇਜ ਹੋਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦੇ ਕੇ ਉਹਨਾਂ ਨੂੰ ਪੱਕਿਆ ਕੀਤਾ ਜਾਵੇ। ਉਹਨਾਂ ਦੇ ਨਾਲ ਮਾਲੀ ਬੇਲਦਾਰ ਹੈ, ਡਰਾਈਵਰ ਹੈ, ਸੀਵਰਮੈਨ ਹੈ, ਸਫਾਈ ਸੇਵਕ ਹੈ, ਇਹ ਸਾਰੀ ਸਾਡੀ ਟੀਮ ਮਿਲ ਕੇ ਜਿਹੜੀ ਹੈ ਇਹਨਾਂ ਦੇ ਸਹਿਯੋਗ ਨਾਲ ਇਹ ਸਾਰਿਆਂ ਨੂੰ ਪੱਕੇ ਕਰਾਵਾਂਗੇ ਔਰ ਜਿਹੜੇ ਰੁਕੇ ਹੋਏ ਕੰਮ ਇਹਨਾਂ ਦੇ ਉਹ ਵੀ ਜਲਦੀ ਤੋਂ ਜਲਦੀ ਪੂਰੇ ਕਰਾਵਾਂਗੇ। ਜਿਹੜਾ ਸਾਡਾ ਮੁਲਾਜ਼ਮ ਹੈ ਕਾਰਪੋਰੇਸ਼ਨ ਦੇ ਵਿੱਚ ਲੱਗਿਆ ਹੋਇਆ, ਉਹ ਮਿਹਨਤਕਸ਼ ਹੈ ਔਰ ਕਿੰਨੇ ਹੀ ਮੁਲਾਜ਼ਮ ਇਹੋ ਜਿਹੇ ਵੀ ਜਿਹੜੇ ਕਿ ਅਨਪੜ੍ਹ ਹੈ, ਉਹ ਉਹਨਾਂ ਕਰਕੇ ਉਹਨਾਂ ਦੀ ਸੁਣਵਾਈ ਕਿਤੇ ਨਹੀਂ ਹੁੰਦੀ। ਉਹਦੇ ਕਰਕੇ ਯੂਨੀਅਨ ਦਾ ਜਿਹੜਾ ਵਾ ਗਠਨ ਹੁੰਦਾ ਵਾ ਔਰ ਯੂਨੀਅਨ ਕਰ ਰਹੀ ਆ। ਔਰ ਐਮ ਐਲ ਏ ਸਾਹਿਬਾਨ ਜਿਹੜੇ ਆ, ਮੈਨੂੰ ਲੱਗਦਾ ਨਾ ਵੀ ਉਹ ਬੜੇ ਵੱਡੇ ਵੱਡੇ ਵਾਅਦੇ ਕਰਕੇ ਗਏ ਸੀ ਵੀ ਅਸੀਂ ਇੱਕ ਵੀ ਮੁਲਾਜ਼ਮ ਕੱਚਾ ਨਹੀਂ ਰਹਿਣ ਦੇਵਾਂਗੇ। ਉਹਨਾਂ ਨੇ ਇਹ ਗੱਲ ਕਹੀ ਸੀ ਔਰ ਅਸੀਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਮੰਨਣ ਵਾਲੇ ਲੋਕ ਆ ਤਾਂ ਇਸ ਕਰਕੇ ਅਸੀਂ ਉਹਨਾਂ ਦੀ ਜ਼ੁਬਾਨ ਤੇ ਵਿਸ਼ਵਾਸ ਹੁਣ ਵੀ ਕਰਦੇ ਹਾਂ, ਵੀ ਆਸ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਇਹ ਮੁਲਾਜ਼ਮਾਂ ਨੂੰ ਪੱਕਿਆ ਕਰਾਉਣਗੇ, ਨਹੀਂ ਤਾਂ ਫਿਰ ਜਿਹੜਾ ਧਰਨਾ ਵਾ ਉਹ ਤਾਂ ਸਾਡੇ ਲਈ ਤਿਆਰ ਹੀ ਰਹਿੰਦਾ ਵਾ। ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੁਲਾਜ਼ਮ ਜਿਹੜਾ ਵਾ ਪੂਰੀ ਤਰ੍ਹਾਂ ਜਾਗਰੂਕ ਨਹੀਂ ਹੈ। ਜੇ ਮੁਲਾਜ਼ਮ ਜਾਗਰੂਕ ਹੁੰਦਾ ਤਾਂ ਹਲੇ ਤੱਕ ਉਹ ਕੱਚੇ ਨਾ ਰਹਿੰਦੇ। ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਮੈਂ ਮੁਲਾਜ਼ਮਾਂ ਨੂੰ ਵੀ ਆਪਣੇ ਹੱਕਾਂ ਤੇ ਰਾਖੀ ਵਾਸਤੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਵਾ। ਜਦੋਂ ਅਸੀਂ ਮੈਦਾਨ ਦੇ ਵਿੱਚ ਆਵਾਂਗੇ ਤਾਂ ਹੱਕ ਜਿਹੜੇ ਕਈ ਵਾਰੀ ਮਿਲਦੇ ਨਹੀਂ, ਉਹ ਖੋਹਣੇ ਪੈਂਦੇ ਆ। ਹੱਕ ਸੰਘਰਸ਼ ਨਾਲ ਮਿਲਦੇ ਆ। ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸਾਡੇ ਲਈ ਇੰਨਾ ਸੰਘਰਸ਼ ਕਰਿਆ ਕਿ ਅੰਤਿਮ ਸਾਹ ਤੱਕ ਉਹ ਸੰਘਰਸ਼ ਕਰਦੇ ਰਹੇ ਆ। ਇਸ ਕਰਕੇ ਸਾਨੂੰ ਬਾਬਾ ਸਾਹਿਬ ਦੀ ਬਾਣੀ ਨੂੰ ਅਪਣਾਉਂਦੇ ਹੋਏ ਸਾਨੂੰ ਸੰਘਰਸ਼ੀਲ ਰਹਿਣਾ ਚਾਹੀਦਾ ਵਾ ਔਰ ਯੂਨੀਅਨ ਦੇ ਸਾਨੂੰ ਮੈਂਬਰ ਬਣਨਾ ਚਾਹੀਦਾ।
ਨਗਰ ਨਿਗਮ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਚੇਅਰਮੈਨ ਵੀਰ ਸ਼੍ਰੇਸ਼ਟ Naresh Dheegaan ਜੀ ਸਾਡੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ।
ਰਣਨੀਤੀ ਕੀ ਹੈ?
ਜੋ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਉਹ ਜ਼ਿੰਮੇਵਾਰੀ ਨੂੰ ਮੈਂ ਇਮਾਨਦਾਰੀ ਨਾਲ ਨਿਭਾਊਂਗਾ ਤੇ ਜਿਹੜੇ ਮੁਲਾਜ਼ਮਾਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਾਊਂਗਾ। ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਬਾਕੀ ਤੁਸੀਂ ਬਣੇ ਰਹੋ Khabari Lal TV ਦੇ ਨਾਲ ਹੋਰ ਇੱਦਾਂ ਦੀ ਅਪਡੇਟਸ ਲਈ। ਧੰਨਵਾਦ।